ਦਰਸ਼ਕੋ, ਤੁਸੀਂ ਦੇਖ ਰਹੇ ਹੋ G Fast NEWS ਤੇ ਮੈਂ ਹਾਂ ਤੁਹਾਡਾ ਗਿੱਲ ਧਰਮਕੋਟੀ। ਜ਼ਿਲ੍ਹਾ ਮੋਗਾ, ਹਲਕਾ ਧਰਮਕੋਟ ਦਾ ਪਿੰਡ ਗੱਟੀ, ਜਿੱਥੇ ਦੋ ਧਿਰਾਂ ਵਿੱਚ ਜੰਮ ਕੇ ਲੜਾਈ ਹੋਈ ਹੈ। ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈ, ਦੋਨੇ ਧਿਰਾਂ ਹੀ ਸਰਕਾਰੀ ਹਸਪਤਾਲ ਮੋਗਾ ਵਿੱਚ ਦਾਖਲ ਹਨ। ਕੀ ਕਾਰਨ ਬਣਿਆ ਲੜਾਈ ਦਾ, ਕਿੰਨੀਆਂ ਕੁ ਸੱਟਾਂ ਵੱਜੀਆਂ ਹੈ, ਦਿਖਾਵਾਂਗੇ ਤੁਹਾਨੂੰ ਇਹ ਵਿਸ਼ੇਸ਼ ਰਿਪੋਰਟ ਵਿੱਚ। ਬਾਈ ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਪਿੰਡ ਗੱਟੀ ਜੱਟਾਂ।
ਨਾਂ ਕੀ ਹੈ?
ਨਾਮ ਮੰਗਾ ਸਿੰਘ।
ਮੰਗਾ ਸਿੰਘ ਜੀ, ਜਿਹੜੀ ਰਾਤ ਲੜਾਈ ਹੋਈ ਆ, ਉਹ ਕਿਸ ਗੱਲ ਨੂੰ ਲੜਾਈ ਲੈ ਕੇ ਲੜਾਈ ਹੋਈ?
ਰਾਤ ਇੰਜਣ ਰਾਤ ਕਰਦੇ ਪਏ ਸੀ, ਮੋਟਰਸਾਈਕਲ ਬੰਦੇ ਸੀ ਮੇਰਾ ਭਰਾ।
ਜੀ।
ਫਿਰ ਆਇਆ, ਗਾਲਾਂ ਕੱਢਦਾ ਸੀ।
ਕੌਣ ਗਾਲਾਂ ਕੱਢਦਾ ਸੀ?
ਸਾਡੇ ਗੁਆਂਢੀ ਪਰ ਨਾਲ ਦੇ।
ਕੀ ਨਾਂ ਕੀ ਉਹਦਾ?
ਬਾਜ ਸਿੰਘ।
ਬਾਜ ਸਿੰਘ ਗਾਲਾਂ ਕੱਢਦਾ ਸੀ। ਕਿਹਨੂੰ ਗਾਲਾਂ ਕੱਢਦਾ ਸੀ?
ਗਾਲਾਂ ਐਵੇਂ ਨਾ ਲੈ ਕੇ ਨਹੀਂ ਕੱਢਦਾ ਸੀ।
ਅੱਛਾ, ਵੈਸੇ ਹੀ ਕੱਢਦਾ ਸੀ।
ਵੈਸੇ ਹੀ ਕੱਢਦਾ ਸੀ।
ਕੀ ਗੱਲ ਯਾਰ, ਉਹ ਗਾਲਾਂ ਵੈਸੇ ਹੀ ਕੱਢੀ ਜਾਂਦਾ ਸੀ, ਉਹਦਾ ਦਿਮਾਗ ਖਰਾਬ ਸੀ? ਕਾਹਤੋਂ ਗਾਲਾਂ ਕੱਢਦਾ ਸੀ, ਕੀ ਕਾਰਨ ਸੀ? ਕੋਈ ਕਾਰਨ ਤਾਂ ਹੋਊਗਾ।
ਕਾਰਨ ਉਹ ਨਾ ਅੱਗੇ ਪਈ ਆ ਲੜਾਈ ਮੇਰੇ ਤਾਏ ਕੇ ਨਾਲ।
ਅੱਛਾ।
ਤੇ ਗਾਲਾਂ ਉੱਚੀ ਉੱਚੀ ਕੱਢੀ ਗਿਆ।
ਕੱਢੀ ਗਿਆ।
ਅਸੀਂ ਆਖਿਆ ਸਾਨੂੰ ਵੀ ਨਾਲ ਕੱਢਦਾ ਹੈ।
ਹੂੰ।
ਫਿਰ ਆਖਾ ਹਾਂ, ਅਸੀਂ ਬਾਹਰ ਜਾ ਕੇ ਗਾਲ ਕੱਢ ਦਿੱਤੀ।
ਅੱਛਾ, ਨਹੀਂ ਤੁਸੀਂ ਉਹਨੂੰ ਪੁੱਛਿਆ ਨਹੀਂ ਕਿ ਕਾਹਤੋਂ ਗਾਲਾਂ ਕੱਢਦਾ ਤੇ ਕਿਹਨੂੰ ਗਾਲਾਂ ਕੱਢਦਾ?
ਹਾਂ। ਪੁੱਛਿਆ।
ਕੀ ਆਂਦਾ?
ਆਂਦਾ ਤੁਹਾਨੂੰ ਨਹੀਂ ਕੱਢਦਾ, ਆਂਦਾ ਮੈਂ ਤਾਂ ਉਹਨਾਂ ਨੂੰ ਕੱਢਣਾ ਕਿਹਨਾਂ ਨੂੰ।
ਅੱਛਾ। ਅੱਛਾ, ਤੁਹਾਡੇ ਤਾਏ ਕਿਆਂ ਨੂੰ।
ਹੂੰ।
ਫਿਰ ਤੁਸੀਂ ਕੀ ਕਿਹਾ?
ਫਿਰ ਅਸੀਂ ਕਿਹਾ ਹਾਂ, ਤੂੰ ਉੱਥੇ ਬਾਹਰ ਕੱਢ ਗਾਲਾਂ।
ਅੱਛਾ।
ਸਾਨੂੰ ਤਾਂ ਨਾ ਹਨਾ।
ਅੱਛਾ।
ਆਂਦਾ ਮੈਂ ਕਿਉਂ ਬਾਹਰ, ਮੈਂ ਆਵਦੇ ਘਰੇ ਕੱਢਣੀਆਂ ਗਾਲਾਂ।
ਅੱਛਾ।
ਆਂਦਾ ਮੈਂ ਤਾਂ ਕੱਢਣੀਆਂ ਹੀ ਕੱਢਣੀਆਂ।
ਠੀਕ ਹੈ। ਕੋਈ ਨਸ਼ਾ ਪਤਾ ਤਾਂ ਨਹੀਂ ਕੀਤਾ ਉਹਦਾ?
ਉਹ ਪੀਤੀ ਫਿਰਦਾ ਸੀ, ਦਾਰੂ ਪੀਤੀ।
ਦਾਰੂ ਪੀਤੀ।
ਹੂੰ।
ਫਿਰ ਕੀ ਹੋਇਆ, ਤੁਹਾਡੇ ਸੱਟਾਂ ਕਿਵੇਂ ਵੱਜੀਆਂ, ਕੀ ਗੱਲ ਸਾਰੀ ਗੱਲ ਦੱਸੋ।
ਹੂੰ ਹੂੰ। ਫਿਰ ਆਇਆ, ਫਿਰ ਇੱਟਾਂ ਰੋੜੇ ਚਲਾਉਣ ਲੱਗ ਪਿਆ।
ਅੱਛਾ, ਇੱਟਾਂ ਰੋੜੇ ਚਲਾਉਣ ਲੱਗੇ, ਕਿੱਥੇ ਖੜ ਕੇ?
ਹੂੰ। ਅਸੀਂ ਘਰੋਂ ਕੰਧ ਤੋਂ ਚੜ੍ਹ ਕੇ।
ਆਪਦੇ ਘਰੋਂ, ਤੁਹਾਡੇ ਘਰ ਵੱਲ ਨੂੰ?
ਕੋਠੇ ਤੋਂ, ਪਹਿਲੇ ਕੋਠੇ ਤੇ ਚੜਿਆ, ਫਿਰ ਉਹ ਇੱਟਾਂ ਮਾਰਨ ਲੱਗ ਪਿਆ।
ਅੱਛਾ।
ਫਿਰ ਬਾਅਦ ਚ ਅਸੀਂ ਆਖਿਆ ਨਾ ਮਾਰ।
ਇਕੱਲਾ ਹੀ ਸੀ ਕਿ ਹੋਰ ਵੀ ਨਾਲ ਸੀ?
ਦੋਵੇਂ ਭਰਾ ਆਏ ਗਏ।
ਅੱਛਾ।
ਬਾਅਦ ਚ ਫਿਰ ਦੋਵੇਂ ਮਾਰਨ ਲੱਗ ਪਏ।
ਅੱਛਾ।
ਹੂੰ, ਇੱਕ ਨੇ ਤਾਂ ਫਿਰ ਘਰੇ ਆ ਗਿਆ ਦੋਵੇਂ ਹੀ ਫਿਰ।
ਦੋਨੇ ਘਰੇ ਆ ਗਏ।
ਸਾਰਾ ਟੱਬਰ ਹੀ ਆ ਗਿਆ।
ਸਾਰਾ ਟੱਬਰ ਹੀ ਆ ਗਿਆ ਫਿਰ।
ਹੂੰ ਹੂੰ।
ਟੱਬਰ ਕੌਣ ਕੌਣ ਸੀ? ਸਾਰੇ ਨਾਮ ਦੱਸੋ।
ਇੱਕ ਤੇਜ ਸਿੰਘ, ਇੱਕ ਬਾਜ ਸਿੰਘ, ਇੱਕ ਰਾਣੋ, ਇੱਕ ਕਲਾਸ਼ਾਂ, ਇੱਕ
ਹੂੰ ਹੂੰ ਹੂੰ।
ਬਣਸੋ, ਇੱਕ ਜਸਵਿੰਦਰ।
ਸਾਰੇ ਭਰਾ ਕਿੰਨੇ ਹੋ?
ਉਹ ਤਿੰਨ ਆ, ਤਿੰਨ ਭਰਾ ਆ।
ਤਿੰਨ ਆ। ਤੁਸੀਂ ਦੋ ਦਾ ਨਾਂ ਲਿਆ ਵਾ, ਤੇ ਹੋਰ ਕੋਈ ਵੀ?
ਹੂੰ। ਉਹ ਆਇਆ ਨਹੀਂ ਕਿਹੜਾ ਵੱਡਾ ਭਰਾ ਤਾਂ ਉਹਨਾਂ ਦਾ ਆਇਆ ਨਹੀਂ।
ਅੱਛਾ ਅੱਛਾ, ਉਹ ਆਇਆ ਨਹੀਂ, ਉਹਦਾ ਨਾਂ ਕੀ ਹੈ?
ਉਹਦਾ ਨਾਂ ਰਾਜੂ।
ਰਾਜੂ। ਜਾਣੀ ਉਹਨੇ ਨਹੀਂ ਤੁਹਾਨੂੰ ਗੱਲ ਦਿੱਤੀ ਜਾਂ ਆਇਆ ਹੀ ਨਹੀਂ।
ਉਹਨੇ ਨਹੀਂ ਕੁਝ, ਉਹ ਆਇਆ ਹੀ ਨਹੀਂ ਲੜਾਈ 'ਚ।
ਕੀ ਇੱਕ ਹੱਥਾਂ 'ਚ ਹਥਿਆਰ ਸੀ, ਉਹ ਕੀ ਸੀ ਉਹਨਾਂ ਦੇ?
ਉਹਨਾਂ 'ਚ ਇੱਕ ਦੇ ਡੰਡਾ ਚੱਕਿਆ, ਇੱਕ ਦੇ ਕਾਪਾ ਚੱਕਿਆ ਹੋਇਆ ਸੀ।
ਇੱਕ ਦੇ ਕਾਪਾ ਚੱਕਿਆ ਸੀ।
ਹੂੰ।
ਜਿਹੜਾ ਤੁਹਾਡੇ ਸਿਰ ਵਿੱਚ ਆ ਵੱਜੀ ਹੋਈ ਹੈ, ਇਹ ਕੀ ਵੱਜਿਆ ਤੁਹਾਡੇ, ਇਹ ਕੀ ਮਾਰਿਆ?
ਇਹ ਇੱਕ ਮੇਰੇ ਤਾਂ ਡਾਂਗ ਠੋਕੀ ਆ। ਬਾਲਾ ਬਾਲਾ।
ਡਾਂਗ ਟੁੱਟੀ, ਬਾਲਾ ਬਾਲਾ ਟੁੱਟਿਆ ਸਿਰ ਤੇ।
ਹੂੰ।
ਆ ਤੁਹਾਡੇ ਘਰੇ ਸਿਰ 'ਤੇ ਸੱਟ ਵੱਜੀ, ਹੋਰ ਵੀ ਕੁਛ ਵੱਜਿਆ ਕਿਤੇ ਤੇ?
ਹੂੰ। ਆ ਮੇਰੇ ਇੱਥੇ ਬਾਂਹ ਤੇ ਵੱਜੀ ਆ।
ਬਾਂਹ ਤੇ ਵੱਜੀ ਹੈ,
ਬਾਂਹ ਤੇ ਆ, ਲੱਤ ਤੇ ਆ, ਪਿੰਡੇ ਦੇ ਪਿਛਾਂ ਆ।
ਲੱਤ ਤੇ ਹੈ। ਅੱਛਾ, ਪਿੰਡੇ ਤੇ ਕੀ ਵੱਜਿਆ?
ਚੱਕ ਏਡਾ ਡੂੰਘਾ ਯਾਰ, ਆਹ ਤਾਂ ਜਿਵੇਂ ਕੋਈ ਕਾਪਾ ਕੂਪਾ ਹੁੰਦਾ।
ਪਿੰਡੇ ਤੇ ਚੱਕ ਮਾਰਦੇ ਰਹੇ ਆ।
ਕਿ ਦੰਦੀ ਆ?
ਅੱਛਾ, ਦੰਦੀਆਂ ਵੜਦੇ ਰਹੇ, ਦੰਦੀਆਂ ਵੜਦੇ ਰਹੇ।
ਦੰਦੀਆਂ।
ਤੇ ਅੱਜ ਮੈਂ ਦੇਖਿਆ ਕਿ ਲਾਸ਼ ਜੀ ਵੀ ਪਈ ਸੀ, ਉਹ ਕੀ ਵੱਜਿਆ ਸੀ?
ਆ ਵੀ ਦੰਦੀ ਆ, ਆਹ ਤਾਂ ਦੰਦੀ ਦੀਂਦੀ ਆ।
ਹਾਂ, ਉਹ ਐ ਗਰਾਊਂਡ ਮਾਰਦੇ ਸੀ ਇੱਕੇ ਵਾਰੀ ਤੇ ਪੱਥਰ ਮਾਰਿਆ ਨੇ ਅੱਖ ਤੇ।
ਹਾਂ, ਅੱਖ ਵੀ ਕਾਫੀ ਸੁੱਜੀ ਹੋਈ ਹੈ।
ਹੂੰ।
ਹਾਂ, ਇਹ ਇੱਥੇ ਪੱਥਰ ਵੱਜਿਆ ਹੈ?
ਇਹ ਪੱਥਰ ਮਾਰਿਆ ਨੇ।
ਚਲੋ ਬਚਾਅ ਹੋ ਗਿਆ, ਅੱਖ ਦੇ ਵਿੱਚ ਵੱਜਦਾ ਤਾਂ ਜਾਂ ਜਿਹੜੀ ਉਹ ਗੱਲ।
ਹੂੰ।
ਕੀ ਤੁਸੀਂ ਕੋਈ ਹੁਣ ਫਿਰ ਦਰਖਾਸਤ ਵਗੈਰਾ ਨਹੀਂ ਦਿੱਤੀ?
ਦਰਖਾਸਤ ਦਾ ਦਿੱਤੀ ਆ।
ਕਿੱਥੇ?
ਕਿਸ਼ਨਪੁਰੇ।
ਕਿਸ਼ਨਪੁਰੇ।
ਹੂੰ।
ਕਿਵੇਂ ਕੋਈ ਤੁਹਾਡੇ ਬਿਆਨ ਵਗੈਰਾ ਲੈਣ ਆਇਆ ਹੋਵੇ ਜਾਂ ਕੋਈ ਕਾਰਵਾਈ ਹੋਈ?
ਅਜੇ ਤੇ ਨਹੀਂ ਆਇਆ।
ਅਜੇ ਤੱਕ ਕੋਈ ਨਹੀਂ ਪਹੁੰਚਿਆ।
ਨਹੀਂ, ਅਜੇ ਨਹੀਂ ਆਇਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆ ਜੀ, ਅੱਗੇ ਵੀ ਪਹਿਲ ਇਹੀ ਕਰਦੇ ਆ ਤੇ।
ਅੱਗੇ ਵੀ ਤੁਹਾਡੇ ਨਾਲ ਲੜੇ ਆ?
ਹਾਂ, ਅੱਗੇ ਵੀ ਇਹਨਾਂ ਨੂੰ ਅਸੀਂ- ਇਹਨਾਂ ਕੋਲ ਪੈਸਾ ਟਕਾ ਬਹੁਤ ਆ ਤੇ।
ਕੀ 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 ਪੈਸਾ ਟਕਾ ਬਹੁਤ ਆ।
ਹੂੰ।
ਪੈਸਾ ਟਕਾ ਬਹੁਤ ਆ।
ਹਾਂ।
ਪੈਸਾ ਕਿੱਥੋਂ ਆਉਂਦਾ?
ਪੈਸਾ ਇਹ ਨਹੀਂ ਪਤਾ ਕਿੱਥੋਂ ਆਉਂਦਾ, ਤੇ ਪੈਸੇ ਦਾ ਘਮੰਡ ਆ ਇਹਨਾਂ ਤੇ।
ਅੱਛਾ,
ਤੇ ਇਹ ਤਾਂ ਫਿਰ ਧਮਕੀਆਂ ਦਿੰਦੇ ਆ।
ਲੜਾਈ ਪੜਾਈ ਕਰ। ਕਾਹਦੀਆਂ ਧਮਕੀਆਂ ਦਿੰਦੇ?
ਇਹ ਮਾਰਨ ਦੀਆਂ, ਅਸੀਂ ਤੁਹਾਨੂੰ ਮਾਰ ਦਿਆਂਗੇ। ਆਂਦੇ ਤੋਂ ਅੱਗੇ ਵੀ ਦਿੰਦੇ ਆ।
ਪਹਿਲਾਂ ਵੀ ਕੋਈ ਧਮਕੀਆਂ ਆਈਆਂ ਤੁਹਾਨੂੰ? ਕੀ ਨਾਂ ਹੈ ਤੇ ਕਿਹੜਾ ਪਿੰਡ?
ਮੇਰਾ ਨਾਮ ਵੀਰ ਸਿੰਘ ਹੈ।
ਥੋੜਾ ਉੱਚੀ ਬੋਲੋ, ਕੀ ਨਾਂ ਹੈ ਤੇ ਕਿਹੜਾ ਪਿੰਡ?
ਵੀਰ ਸਿੰਘ, ਵੀਰ ਸਿੰਘ ਆ ਜੀ।
ਜੀ, ਪਿੰਡ ਗੱਟੀਆਂ।
ਗੱਟੀ ਜੱਟਾਂ।
ਜਿਹੜੀ ਰਾਤ ਲੜਾਈ ਹੋਈ ਹੈ, ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਹੈ, ਸਾਰੀ ਗੱਲ ਦੱਸੋ।
ਇਹ ਗਾਲਾਂ ਕੱਢਦੇ ਸੀ ਤੇ ਜਦੋਂ ਨਾ ਅਸੀਂ ਪੁੱਛਿਆ ਵੀ ਗਾਲ ਕੱਢਦੇ ਕਿਉਂ ਆ?
ਅੱਛਾ, ਚਲੋ ਅਗਲੀ ਗੱਲ ਬਾਅਦ ਚ ਦੱਸਿਆ ਕਿਉਂ ਤੁਸੀਂ ਕਹਿੰਦੇ ਗਾਲਾਂ ਕੱਢਦੇ, ਕੌਣ ਗਾਲਾਂ ਕੱਢਦਾ ਸੀ, ਕੀ ਉਹਦਾ ਨਾਂ ਤੇ ਕੀ ਉਹਦੇ ਪਿਓ ਦਾ ਨਾਂ?
ਬਾਜ ਸਿੰਘ, ਬਾਜ ਸਿੰਘ ਪੁੱਤ ਰੇਸ਼ਮ ਸਿੰਘ।
ਰੇਸ਼ਮ ਸਿੰਘ। ਕਾਹ ਤੋਂ ਗਾਲਾਂ ਕੱਢਦੇ ਸੀ, ਕੀ ਕਾਰਨ, ਹੁਣ ਦੱਸੋ ਸਾਰੀ ਕਹਾਣੀ।
ਰੇਸ਼ਮ ਸਿੰਘ ਪੁੱਤ ਬਾਜ ਸਿੰਘ।
ਜੀ।
ਤੇ ਇਹ ਬਾਜ ਸਿੰਘ ਗਾਲੀ ਕੱਢਦਾ ਸੀ।
ਕਾਹ ਤੋਂ ਕੱਢਦਾ ਸੀ ਗਾਲਾਂ?
ਵੀ ਇਹ ਕਹਿੰਦਾ ਸੀ ਵੀ ਇਹ ਤਾਂ ਆਂਦਾ ਵੀ ਵੈਸੇ ਮੈਂ ਆਲੇ ਜਵਾਕਾਂ ਨੂੰ ਕੱਢਦਾ, ਪਹਿਲੀ ਦੀ ਗੱਲ ਆ ਵੀ ਆਲੇ ਜਵਾਕਾਂ ਨੂੰ ਕੱਢਦਾ।
ਹੂੰ। ਅੱਛਾ।
ਤੇ ਫੇਰ ਕਹਿੰਦਾ ਵੀ ਮੈਂ ਤਾਂ ਦੂਜਾ ਕੀ ਨਾਮ ਹੈ ਤੁਹਾਨੂੰ ਕੱਢਦਾ, ਮੈਂ ਹੋਰ ਕਿਸੇ ਨੂੰ ਕੱਢਦਾ।
ਅੱਛਾ।
ਏਦਾਂ ਬੋਲਣ ਲੱਗ ਗਿਆ। ਮੈਂ ਜੇ ਤੂੰ ਆਲੇ ਜਵਾਕਾਂ ਨੂੰ ਕੱਢਣਾ, ਤੂੰ ਦੂਜਾ ਕੀ ਨਾਮ ਵੀ ਇਹ ਵੀ ਆਦੇ ਘਰੇ ਹੌਲੀ ਕੱਢ ਲੈ,
ਹੂੰ। ਹੂੰ।
ਜੇ ਕਿਸੇ ਨੂੰ ਕੱਢਣਾ ਤੇ ਉਹਨਾਂ ਨੂੰ ਕਹ ਉਹਨਾਂ ਦੇ ਘਰੇ ਜਾ ਕੇ ਕੱਢ ਵੀ ਸਾਨੂੰ ਤਾਂ ਸੁਣਾ।
ਹੂੰ। ਹੂੰ ਹੂੰ
ਤੇ ਇੰਨੇ ਚ ਹੀ ਉਧਰੋਂ ਇੱਟਾਂ ਰੋੜੇ ਚ ਲੈ ਤੇ ਚੜ ਗਏ।
ਅੱਛਾ,
ਕੋਠੇ ਤੇ, ਕਮਰੇ ਤੇ ਆ ਕੋਠੇ।
ਠੀਕ ਹੈ।
ਇੱਟਾਂ ਰੋੜੇ ਮਾਰਨ ਲੱਗ ਗਏ। ਤੇ ਮੇਰੇ ਭਰਾ ਦੇ ਅੱਖ 'ਚ ਵੱਜਾ। ਤੇ ਉਹ ਨਾ ਤੇ ਫਿਰ ਉਹ ਮਾੜਾ ਮੋਟਾ ਤਾਂ ਗੱਲ ਠੰਡੀ ਹੋਈ। ਫਿਰ ਉਹ ਤੋਂ ਬਾਅਦ ਨਾ ਲਹਿੰਦਾ ਥੱਲੇ। ਮਾੜਾ ਮੋਟਾ ਤਾਂ ਹੁਣ ਬੋਲ ਚਾਲ ਹੋਈ ਜਾਂਦਾ ਜਦੋਂ ਵੱਜ ਗਈ ਇਹਦੇ। ਤੇ ਲਹਿੰਦਾ ਨਾ ਥੱਲੇ ਤੇ ਸਾਡੇ ਘਰ ਹੀ ਆ ਗਿਆ।
ਚੱਲ ਕੇ ਘਰੇ ਆ ਗਏ?
ਆ ਘਰੇ ਚੱਲ ਕੇ ਆ ਗਿਆ।
ਕੌਣ ਕੌਣ?
ਤੇਜ ਸਿੰਘ ਤੇ ਬਾਜ ਸਿੰਘ।
ਬਾਜ ਸਿੰਘ।
ਇਹ ਦੋਵੇਂ।
ਦੋਨੇ ਘਰੇ ਆ ਗਏ?
ਹਾਂ, ਦੋਨੇ ਤੇ ਨਾਲ ਪਰਿਵਾਰ।
ਪਰਿਵਾਰ, ਅੱਛਾ, ਸਾਰੇ ਹੀ ਆ ਗਏ।
ਹਾਂ, ਸਾਰੇ ਆ ਗਏ।
ਠੀਕ ਹੈ।
ਤੇ ਉਹਨਾਂ ਦਾ ਇਹਦੇ ਗਲ ਪੈ ਗਏ।
ਠੀਕ ਹੈ।
ਮਾਘ ਸਿੰਘ ਦੇ।
ਜੀ।
ਦੇ ਗਲ ਪੈ ਗਏ ਤੇ ਫਿਰ ਮੈਂ ਮਾੜਾ ਮੋਟਾ ਛਡਾਉਂਦਾ ਸੀ। ਛਡਾਉਂਦਾ ਸੀ ਤਾਂ ਆ ਮੇਰੇ ਬਾਂਹ ਤੇ ਮਾਰੀ ਆ।
ਹੂੰ
ਆ ਡਾਂਗ ਤੇ ਲੱਤ ਤੇ।
ਅੱਛਾ, ਤੁਹਾਡੇ ਲੱਤ ਤੇ ਕੀ ਮਾਰਿਆ ਤੇ ਬਾਂਹ ਤੇ ਕੀ ਮਾਰਿਆ?
ਚਲੋ ਉਹ ਡਾਂਗ ਹੀ ਮਾਰਦਾ।
ਡਾਂਗ ਮਾਰ, ਠੀਕ ਹੈ। ਕੋਈ ਧਮਕੀਆਂ ਧਮਕੀਆਂ ਦੀ ਗੱਲ ਹੋਈ ਹੈ, ਤੁਹਾਡੇ ਭਰਾ ਨੇ ਗੱਲ ਕੀਤੀ, ਉਹ ਕੀ ਗੱਲ?
ਉਹ ਧਮਕੀਆਂ ਪਹਿਲਾਂ ਦੀ ਅਸੀਂ ਪਹਿਲਾਂ ਦਿੰਦੇ ਸੀ ਵੀ ਆ ਤਾਏ ਕੇ ਨਾਲ ਲੜਾਈ ਹੋਈ ਸੀ ਸਾਡੇ ਘਰੀ, ਫਿਰ ਇੱਟਾਂ ਵੱਟੇ ਮਾਰਦੇ ਸੀ, ਸਾਡਾ ਘਰ ਵਿਚਾਲੇ ਪੈ ਜਾਂਦਾ ਨਾ।
ਹਾਂ।
ਤੇ ਅਸੀਂ ਆਖਿਆ ਵੀ ਆਹਮਣੇ ਸਾਹਮਣੇ ਹੋ ਜਾਓ, ਲੜਾਈ ਕਰਨੀ ਆ ਤਾਂ। ਤੇ ਚਾ ਬਾਹਲੀ ਕਾਲ ਉਂਝ ਕੋਈ ਰੰਜਿਸ਼ ਕੱਢ ਲਓ। ਤੇ ਇੰਨੀ ਗੱਲ ਨਾਲ ਧਮਕੀਆਂ ਦਿੰਦੇ ਸੀ।
ਕੀ ਕਿਹਾ ਧਮਕੀ ਦੇ?
ਵੀ ਤੁਹਾਨੂੰ ਵੀ ਨਾਲ ਮਾਰ ਦਿਆਂਗੇ, ਉਹਨਾਂ ਨੂੰ ਤਾਂ ਮਾਰਨਾ ਮਾਰਨਾ ਹੀ ਮਾਰਨਾ, ਤੇ ਨਾਲ ਤੁਹਾਨੂੰ ਵੀ ਨਹੀਂ ਛੱਡਣਾ।
ਅੱਛਾ।
ਤੇ ਫਿਰ ਮੇਰੇ ਨਿੱਕੇ ਭਰਾ ਦੇ ਮੋਟਰਸਾਈਕਲ ਬਣਾਉਂਦਾ ਇਹਦੇ ਤੋਂ ਵੱਡਾ।
ਠੀਕ ਹੈ। ਅੱਛਾ।
ਤੇ ਉਹਦੇ ਬਾਂਹ ਤੇ ਮਾਰੀ ਆ ਉਦੋਂ ਵੀ। ਉਦੋਂ ਵੀ ਬਾਂਹ ਤੇ ਆ ਦੂਜਾ ਕੀ ਨਾ ਇਹ ਰੋੜਾ ਚਲਾਇਆ ਸੀ ਉਦੋਂ।
ਉਹ ਵੱਜਾ।
ਇੱਟ ਹੀ ਮਾੜੀ ਜਿਹੀ ਵੱਜੀ ਸੀ।
ਠੀਕ ਹੈ।
ਤੇ ਉਦੋਂ ਵੀ ਅਸੀਂ ਕੁਛ ਨਹੀਂ, ਇਹਨਾਂ ਨਾਲ ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ ਕੀਤਾ।
ਹਾਂਜੀ ਭੈਣ ਜੀ, ਕੀ ਨਾਮ ਹੈ?
ਕੌੜਾ ਕੌਰ।
ਕਿਹੜਾ ਪਿੰਡ ਹੈ?
ਗੱਟੀ ਜੱਟਾਂ।
ਗੱਟੀ ਜੱਟਾਂ। ਆ ਜਿਨ੍ਹਾਂ ਦੇ ਸੱਟਾਂ ਵੱਜੀਆਂ ਤੁਹਾਡੇ ਕੀ ਲੱਗਦੇ ਆ?
ਇੱਕ ਮੇਰਾ ਦਿਓਰ ਤੇ ਇੱਕ ਮੇਰਾ ਘਰ ਵਾਲਾ।
ਇੱਕ ਤੁਹਾਡੇ ਘਰ ਵਾਲਾ?
ਹਾਂਜੀ।
ਤੇ ਆ ਜਿਹੜੀ ਕੋਲ ਬੈਠੀ ਹੈ ਕੌਣ?
ਇਹ ਨਨਾਣ ਆ ਮੇਰੀ।
ਇਹ ਨਨਾਣ।
ਹਾਂਜੀ।
ਇਹ ਵੀ ਜਦੋਂ ਲੜਾਈ ਹੋਈ ਇੱਥੇ ਸੀ?
ਹਾਂਜੀ, ਇੱਥੇ ਹੀ ਸੀ, ਵਿਦਾ ਹੋ ਕੇ ਆਈ ਸੀ ਇੱਥੇ।
ਵਿਦਾ ਹੋ ਕੇ ਆਈ ਹੈ?
ਹਾਂਜੀ।
ਜਾਣੀ ਵਿਦਾ ਹੋਈ, ਬੱਚਾ ਹੋਣਾ?
ਬੱਚਾ ਹੋਣ ਵਾਲਾ ਸੀ।
ਕੀ ਗੱਲ ਹੋਈ ਬਾਤ?
ਕਿ ਲੜਾਈ ਵੀ ਐਵੇਂ ਹੀ ਘਰੇ ਡਾਂਗਾ ਸੋਟੇ ਚੱਕ ਕੇ ਆ ਗਿਆ ਸੀ ਤੇ ਇੱਟੇ ਰੋੜੇ ਚਲਾਉਂਦੇ ਸੀ, ਇਹਨੂੰ ਧੱਕ ਤੇ ਖਿੱਚ ਕੇ ਅੰਦਰ ਕਰ ਦਿੱਤਾ ਸੀ।
ਅੱਛਾ।
ਵੀ ਇਹਨੂੰ ਨਾ ਆਵਾਜ਼ ਜਾਵੇ ਵੀ ਨਿਆਣਾ ਇਹਨੂੰ ਹੋਣ ਵਾਲਾ ਵਾ।
ਅੱਛਾ, ਬੱਚਾ ਹੋਣ ਵਾਲਾ, ਜਾਣੀ ਇੱਟਾਂ ਚਲਾਉਂਦੇ ਸੀ?
ਹਾਂਜੀ। ਬੱਚਾ ਹਾਂ, ਇੱਟਾਂ ਚਲਾਉਂਦੇ ਸੀ।
ਅੱਛਾ, ਪਹਿਲਾਂ ਤੁਸੀਂ ਸਭ ਤੋਂ ਪਹਿਲਾਂ ਇਹਨੂੰ ਧੱਕ ਕੇ ਅੰਦਰ ਕਰ ਦਿੱਤਾ?
ਹਾਂਜੀ, ਅੰਦਰ ਧੱਕ ਕੇ ਕਰ ਦਿੱਤਾ ਸੀ।
ਤੇ ਇਹਨਾਂ ਦੇ ਤੁਹਾਡਾ ਘਰ ਵਾਲਾ ਵਾ ਜਿਹੜਾ, ਉਹਦੇ ਕੀ ਵਜ੍ਹਾ ਤੇ ਤੁਹਾਡੇ ਦਿਓਰ ਦੇ ਕੀ ਵਜ੍ਹਾ?
ਇਹਦੇ ਕਾਪਾ ਵੱਜਿਆ ਸੀ ਤੇ ਉਹਦੇ ਡਾਂਗ ਮਾਰੀ ਸੀ ਸਿਰ 'ਚ।
ਜੀ।
ਹਾਂਜੀ।
ਠੀਕ ਹੈ ਜੀ। ਬਾਈ ਜੀ, ਕੀ ਨਾਂ ਹੈ?
ਇੰਦਰ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਗੱਟੀ ਜੱਟਾਂ।
ਜਿਨ੍ਹਾਂ ਮੁੰਡਿਆਂ ਦੇ ਸੱਟਾਂ ਵੱਜੀਆਂ, ਇਹਨਾਂ ਦੇ ਤੁਸੀਂ ਕੀ ਲੱਗਦੇ ਹੋ?
ਮੈਂ ਇਹਨਾਂ ਦਾ ਤਾਇਆ ਲੱਗਦਾ ਜੀ।
ਤਾਇਆ ਲੱਗਦਾ। ਰਾਤ ਜਿਹੜੀ ਲੜਾਈ ਹੋਈ, ਉਹਦੇ ਬਾਰੇ ਦੱਸੋ।
ਲੜਾਈ ਹੋਈ ਹੈ ਬਹੁਤ ਹੀ, ਇਹਨਾਂ ਦੇ ਘਰੇ ਹੱਟਾਂ ਦੂਜਾ ਰੋੜੇ, ਇੱਟ ਰੋੜੇ ਤੇ ਕਿਰਪਾਨਾਂ, ਬੜਾ ਕੁਛ ਲਈ ਫਿਰਦੇ ਸੀ।
ਜਾਣੀ ਹਥਿਆਰ ਲਿਆ ਕੇ ਘਰੇ ਆ ਕੇ ਗਲ ਪਏ ਇਹਨਾਂ ਦੇ?
ਹਾਂ, ਹਥਿਆਰ ਵੀ ਉਹਨਾਂ ਕੋਲ ਹੀ ਆਂਦੇ, ਅਸੀਂ ਮਾਰ ਦੇਣਾ, ਛੱਡਣਾ ਨਹੀਂ ਅੱਜ।
ਠੀਕ ਹੈ ਜੀ।
ਇਹਨਾਂ ਨੂੰ ਛੱਡਣਾ ਨਹੀਂ ਅੱਜ, ਸਾਡੇ ਨਾਲ ਰੋਜ਼ ਹੀ ਇਹ ਪੰਗੇ ਲੈਂਦੇ ਨੇ, ਪਰ ਅੱਜ ਮੈਂ ਇਹਨਾਂ ਨੂੰ ਛੱਡਣਾ ਨਹੀਂ।
ਤੇ ਅੱਛਾ, ਤੇ ਜਦੋਂ ਇਹ ਇਹਨਾਂ ਦੇ ਸੱਟਾਂ ਵੱਜ ਗਈਆਂ, ਇਹਨਾਂ ਨੂੰ ਇੱਥੇ ਕਿਹਨੇ ਪਹੁੰਚਾਇਆ?
ਇੱਥੋਂ ਮੈਂ ਪਹੁੰਚਾ ਲਿਆ, ਉੱਥੋਂ ਐਂਬੂਲੈਂਸ ਕੀਤੀ ਏ ਦਵਾ ਦਵ, ਤੇ ਉੱਥੋਂ 12, 12:30 ਵਜੇ ਅਸੀਂ ਤੁਰ ਪਏ।
ਠੀਕ ਹੈ ਜੀ। ਓਕੇ। ਬਾਈ ਜੀ, ਕੀ ਨਾਂ ਹੈ, ਕਿਹੜਾ ਪਿੰਡ ਹੈ?
ਬਾਜ ਸਿੰਘ ਨਾਂ ਆ, ਗੱਟੀ।
ਪਿਤਾ ਦਾ ਨਾਂ ਕੀ ਹੈ?
ਰੇਸ਼ਮ ਸਿੰਘ।
ਬਾਜ ਸਿੰਘ ਰੇਸ਼ਮ ਸਿੰਘ।
ਹਾਂਜੀ।
ਪਿੰਡ ਕਿਹੜਾ ਹੈ?
ਗੱਟੀ ਜੱਟਾਂ।
ਰਾਤ ਜਿਹੜੀ ਲੜਾਈ ਹੋਈ, ਉਹਦੇ ਬਾਰੇ ਜਾਣਕਾਰੀ ਦਿਓ।
ਵੀਰੇ, ਉਹ ਨਾ ਜਿਹੜੇ ਆਪਣੇ ਗੁਆਂਢੀ ਆ, ਪੌੜੀ ਲਾ ਕੇ ਤੇ ਆਪਣੇ ਕੋਠੇ ਦੇ ਉੱਪਰ ਦੀ ਮੇਰੇ ਘਰੇ ਗਲ ਪੈਣ ਆਉਂਦੇ ਸੀ।
ਕੌਣ ਕੌਣ ਗਲ ਪੈਣ ਆਉਂਦੇ ਸੀ? ਕੀ ਨਾਂ ਹੈ?
ਕੇਰ ਸਿੰਘ, ਮੰਗਾ ਸਿੰਘ, ਬਿੱਟੂ ਸਿੰਘ, ਰਾਜੂ ਸਿੰਘ, ਮਹਿੰਦਰ ਸਿੰਘ, ਕੁਲਦੀਪ ਸਿੰਘ, ਸੋਨਾ ਸਿੰਘ, ਹੋਰ ਲੇਡੀਜ਼ ਵੀ ਸੀਗੀਆਂ ਜਿਹੜੇ ਇਹਨਾਂ ਨੇ ਇੱਟਾਂ ਉੱਟਾਂ ਮਾਰੀਆਂ।
ਕਦ ਲੜਾਈ ਕਦ ਹੋਈ?
ਲੜਾਈ ਮੈਂ ਨਾ ਆਪਣੇ ਬੱਚਿਆਂ ਨਾਲ ਗੱਲ ਕਰਦਾ ਪਿਆ ਸੀ, ਵੀ ਸਮਝਾਉਂਦਾ ਪਿਆ ਸੀ ਉਹਨਾਂ ਨੂੰ, ਤੇ ਉਹਨਾਂ ਪਤਾ ਨਹੀਂ ਕੀ ਗੱਲ ਹੋਈ, ਉਹਨੇ ਗਾਲ ਕੱਢਤੀ ਮੈਨੂੰ। ਤੇ ਫਿਰ ਮੈਨੂੰ ਕਹਿੰਦਾ, "ਆ ਜਾ, ਵੇਖ ਲੈਨੇ ਆ ਤੈਨੂੰ।" ਤੇ ਪੌੜੀ ਲਾ ਕੇ ਮੇਰੇ ਕੋਠੇ ਨੂੰ ਤੇ ਕੋਠੇ ਦੇ ਉੱਪਰ ਦੀ ਚੜ੍ਹ ਕੇ ਤੇ ਇੱਕ ਆਪਣੀ ਪੌੜੀ ਲੱਗੀ ਹੋਈ ਆ, ਉਹ ਲੈ ਪਏ ਆ। ਤੇ ਇਧਰੋਂ ਮੈਂ ਵੀ ਚੜ੍ਹਨ ਲੱਗ ਗਿਆ ਉੱਪਰ, ਜਾਣੀ ਕਿ ਗਿਆ ਚਲਾ ਮੈਂ ਵੀ, ਤੇ ਉੱਪਰ ਹੀ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਆ, ਜੋ ਜੋ ਮਾਰਿਆ ਆ ਇੱਥੇ ਮੇਰੇ ਮਾਰੇ ਆ, ਪਤਾ ਨਹੀਂ ਕੀ ਚੀਜ਼ ਸੀਗੀ ਉਹਦੇ, ਕਿਰਚ ਸੀਗੀ ਕੀ, ਤੇ ਇੱਥੇ ਪਤਾ ਨਹੀਂ ਕੀ ਵੱਜਿਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਇਹ ਜਦੋਂ 10-12 ਜਣੇ ਸੀ।
ਆ ਮੇਰੀ
ਕੁਛ ਅਣਪਛਾਤੇ ਵੀ ਸੀਗੇ, ਮੁੰਡੇ ਮੰਗਾਏ ਉਹਨਾਂ ਨੇ।
ਠੀਕ ਹੈ।
ਹਾਂ, ਇੱਕ ਦਾ ਤਾਂ ਮੈਨੂੰ ਪਛਾਣ ਚ ਪਤਾ, ਇਹਨਾਂ ਦਾ ਪ੍ਰਾਹੁਣਾ ਵਾ।
ਠੀਕ ਹੈ।
ਹਾਂ, ਉਹ ਆ। ਤੇ ਬਾਕੀ ਮੁੰਡਿਆਂ ਦਾ ਨਹੀਂ ਮੈਨੂੰ ਪਤਾ ਲੱਗਾ, ਯਾਨੀ ਕਿ ਜਿਹੜੇ ਪਰਿਵਾਰ ਵਾਲੇ ਸੀ ਜਾਂ ਪਰਲੇ ਨਾਲ ਦੇ ਗੁਆਂਢੀ ਸੀ।
ਤੁਹਾਡੇ ਕੋਲੇ ਉਹ ਕਹਿ ਰਹੇ ਨੇ ਕਿ ਇਹ ਪਹਿਲਾਂ ਕੰਧ ਤੇ ਚੜ੍ਹ ਕੇ ਰੋੜੇ ਵੱਟੇ ਚਲਾਉਂਦਾ ਆ, ਉਸ ਤੋਂ ਬਾਅਦ ਸਾਡੇ ਘਰੇ ਟੱਪ ਕੇ ਆ ਗਏ।
ਨਹੀਂ ਜੀ। ਨਾ ਨਾ, ਬਿਲਕੁਲ ਹੀ ਨਹੀਂ।
ਤੁਸੀਂ ਇਹ ਪ੍ਰੂਫ ਕਰ ਸਕਦੇ ਹੋ? ਤੁਹਾਡੇ ਕੋਲ ਕੋਈ ਵੀਡੀਓ ਵਗੈਰਾ ਹੈਗੀ ਹੈ?
ਹਾਂ, ਹੈਗੀ ਆ, ਨਹੀਂ ਗਏ, ਨਹੀਂ ਗਏ।
ਹੈਗੀ ਵੀਡੀਓ?
ਹਾਂ, ਜੇ ਮੈਂ ਉਹਨਾਂ ਦੇ ਘਰੇ ਗਿਆ ਹੋਵਾਂ ਤੇ ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇਣ।
ਠੀਕ ਹੈ। ਤੇ ਤੁਹਾਡੀ ਦਾਰੂ ਵਗੈਰਾ ਵੀ ਕਿਸੇ ਡਰਿੰਕ ਵਗੈਰਾ ਕੀਤੀ ਸੀ?
ਨਹੀਂ ਸਰ।
ਕਹਿ ਰਹੇ ਨੇ ਕਿ ਡਰਿੰਕ ਵਗੈਰਾ ਕੀਤੀ ਸੀ ਤੇ ਗਾਲਾਂ ਕੱਢ ਰਿਹਾ।
ਨਾ।
ਤੁਹਾਡੀ ਪਹਿਲਾਂ ਵੀ ਕਦੇ ਲੜਾਈ ਵਗੈਰਾ ਹੋਈ ਹੈ?
ਪਹਿਲਾਂ ਉਹ ਪਰਲੇ ਹੀ ਪਏ ਸੀ ਗਲ, ਉਹ ਵੀ ਮੇਰੇ ਗੇਟ ਨੂੰ ਵੱਟੇ ਵੁੱਟੇ ਮਾਰ ਗਏ ਸੀ, ਜਿਹੜੇ ਹੁਣ ਫਿਰ ਇਹਨਾਂ ਦੇ ਨਾਲ ਰਲ ਕੇ ਮੇਰੇ ਗਲ ਪੈ ਗਏ ਆ। ਸਾਰੇ ਜਣੇ ਇਕੱਠੇ ਹੋ ਜਾਂਦੇ ਆ। ਸਾਡਾ ਪੈਲੀ ਦਾ ਮਤਲਬ ਮਸਲਾ ਵਾ, ਇਹਨਾਂ ਕੋਲ 8 ਕਿੱਲੇ ਜ਼ਮੀਨ ਆ। ਹੁਣ ਪਤਾ ਨਹੀਂ ਇਹਨਾਂ ਦੇ ਨਾਂ ਆ, ਜਿਹੜੀ ਘਰ ਦੀ ਜਗ੍ਹਾ ਉਹ ਸਾਡੇ ਕੋਲ ਹੈਗੀ ਆ। ਇਹ ਵੀ ਹੁਣ ਘਰ ਦੀ ਜਗ੍ਹਾ ਵੀ ਦੱਬਣ ਨੂੰ ਫਿਰਦੇ ਆ। ਧੱਕੇ ਨਾਲ ਹੀ ਮੈਨੂੰ ਕਹਿੰਦੇ ਆ ਮੁੱਲ ਦੇ, 2 ਲੱਖ ਦੀ ਕੋਈ ਦੇ ਦੂਗਾ?
ਜਾਣੀ ਕਿਤੇ ਨਾ ਕਿਤੇ ਲੱਗਦਾ ਵੀ ਜ਼ਮੀਨ ਨੂੰ ਲੈ ਕੇ ਰੌਲਾ ਵਾ।
ਜ਼ਮੀਨ ਦਾ ਅਸੀਂ ਤਾਂ ਰੌਲਾ ਪਾਇਆ ਨਹੀਂ, ਪਰ ਇਹ ਧੱਕੇ ਨਾਲ ਹੀ ਹੁਣ ਮੇਰਾ ਘਰ ਵੀ ਦੱਬਣ ਨੂੰ ਫਿਰਦੇ ਆ। ਸਾਰੇ ਪਿੰਡ ਨੂੰ ਪਤਾ ਵੀ ਇਹਨਾਂ ਕੋਲੇ ਜ਼ਮੀਨ ਹੈਗੀ ਆ 8 ਕਿੱਲੇ।
ਉਹਨਾਂ ਨੇ ਤੇ ਇਹ ਵੀ ਗੱਲ ਕਹੀ ਕਿ ਸਾਰੇ ਪਿੰਡ ਤੋਂ ਪੁੱਛ ਲਓ ਵੀ ਕੌਣ ਗਲ ਪਿਆ, ਕਿਹਨੇ ਇੱਟਾਂ ਰੋੜੇ ਚਲਾਏ ਆ।
ਕੋਈ ਗੱਲ ਨਹੀਂ, ਪੁੱਛ ਲਓ ਜੇ ਕੋਈ ਗੱਲ ਨਹੀਂ ਸਰ, ਪੁੱਛ ਲਓ।
ਕੀ ਮੰਗ ਕਰਦੇ ਹੋ?
ਮੈਨੂੰ ਤਾਂ ਬਸ ਇਨਸਾਫ ਚਾਹੀਦਾ, ਸੱਚ ਸੱਚ ਹੋਣਾ ਚਾਹੀਦਾ।
ਠੀਕ ਹੈ।
ਹਾਂ।
ਦਰਖਾਸਤ ਵਗੈਰਾ ਦਿੱਤੀ ਹੈ ਤੁਸੀਂ ਕੋਈ?
ਹਾਂਜੀ।
ਕਿੱਥੇ ਦਿੱਤੀ ਹੈ?
ਕਿਸ਼ਨਪੁਰਾ।
ਕਿਸ਼ਨ।
ਬਿੱਟੂ ਦਾ।
ਆਹ ਦੇਖ ਸਕਦੇ ਹੋ ਰਾਤ ਜਿਹੜੀ ਲੜਾਈ ਹੋਈ ਆ, ਕਿਵੇਂ ਇੱਟਾਂ ਰੋੜੇ ਖਿਲਰੇ ਹੋਏ ਆ। ਇਹ ਮੰਗਾ ਸਿੰਘ ਦਾ ਘਰ ਆ। ਜੇ ਗੱਲ ਕਰੀਏ ਵੀ ਆ ਮੋਟਰਸਾਈਕਲ ਦੀ, ਇਹ ਮੋਟਰਸਾਈਕਲ ਤਾਂ ਖੜੇ ਆ ਕਿਉਂਕਿ ਇਹ ਤਿੰਨ ਭਰਾ ਵਾ, ਇਹਨਾਂ ਵਿੱਚੋਂ ਇੱਕ ਭਰਾ ਜਿਹੜਾ ਮੋਟਰਸਾਈਕਲਾਂ ਦਾ ਕੰਮ ਕਰਦਾ ਘਰੇ ਹੀ ਤੇ ਮੋਟਰਸਾਈਕਲ ਵਗੈਰਾ ਠੀਕ ਕਰਦਾ ਹੈ। ਆ ਸਾਹਮਣੇ ਪਹਿਲੇ ਪਾਸੇ ਜਿਨ੍ਹਾਂ ਨਾਲ ਲੜਾਈ ਹੋਈ ਆ, ਦੂਸਰੇ ਪਰਿਵਾਰ ਦਾ ਵੀ ਘਰ ਹੈ ਜੋ ਦਿਖਾਈ ਦੇ ਰਿਹਾ। ਉਧਰਲਾ ਪਾਸਾ ਉੱਚਾ ਹੈ, ਇੱਧਰਲਾ ਨੀਵਾਂ ਹੈ, ਦੇਖ ਸਕਦੇ ਹੋ।
ਉਹ ਜੇ ਗਾਲੀ ਕੱਢਦੇ ਨੇ, ਇੱਕ ਦਿਨ ਨਹੀਂ ਖਾਲੀ ਜਾਂਦਾ।
ਕੌਣ ਕੌਣ ਕੱਢਦੇ ਆ?
ਲੜਾਈ ਉਹਨਾਂ ਦੀ ਉਹਨਾਂ ਨਾਲ ਸੀ ਤੇ ਸਾਨੂੰ ਗਾਲਾਂ ਕੱਢਦੇ ਸੀ।
ਕੌਣ ਗਾਲਾਂ ਕੱਢਦੇ ਸੀ?
ਇਹੋ ਸਾਡਾ ਗੁਆਂਢੀ।
ਗੁਆਂਢੀ ਕੀ ਨਾਂ ਹੈ?
ਹੋਰ ਵਿੰਦਰ ਸਾਹਿਬ ਦੂਜਾ ਕੀ ਹੈ, ਰੇਸ਼ਮ ਸਿੰਘ ਤੇ ਇਹਦਾ ਪੁੱਤਰ ਬਾਜ ਸਿੰਘ।
ਆ
ਹਾਂ।
ਆ ਜਿਹੜੇ ਇੱਟਾਂ ਇੰਨੇ ਇੱਟਾਂ, ਆ ਜਿਹੜੇ ਇੰਨੇ ਇੱਟਾਂ ਰੋੜੇ ਖਿਲਰੇ ਹੋਏ ਆ, ਇਹ ਇਹਨਾਂ ਨੇ ਮਾਰਿਆ ਕਿ?
ਇਹ ਜਦੋਂ ਇਹਨਾਂ ਦਾ ਕੰਮ ਹੋਵੇ ਤਾਂ ਫੱਟ ਕੋਠੇ ਕੋਠੇ ਦੇ ਉੱਤੇ ਵੇਖੋ ਕਿੰਨੀਆਂ ਇੱਟਾਂ ਪਈਆਂ ਨੇ। ਹੈ।
ਇੱਕ ਮਿੰਟ, ਆ ਜਿਹੜੀਆਂ ਇੰਨੇ ਇੱਟਾਂ ਰੋੜੇ ਖਿਲਰੇ ਹੋਏ ਆ, ਇਹ ਇਹਨਾਂ ਨੇ ਇੱਧਰ ਚਲਾਇਆ ਕਿ ਤੁਸੀਂ ਆਪ ਖਿਲਾਰੇ ਆ?
ਆਪ ਨਹੀਂ ਹਟੇ। ਆ ਵੇਖਾ, ਕੋ ਨਹੀਂ ਵੱਜਦੇ ਰਹੇ, ਆ ਕੋ ਨਹੀਂ ਵੱਜਦੇ ਰਹੇ, ਆ ਕੋ ਨਹੀਂ ਵੱਜਦੇ ਰਹੇ, ਆ ਹਾਰੇ ਵੱਜਦੇ ਰਹੇ।
ਨਿਸ਼ਾਨ ਇੱਟਾਂ ਦੇ।
ਆ ਨਿਸ਼ਾਨ ਅਜੇ ਖੜੇ ਨੇ, ਆ ਖੜੇ ਨਿਸ਼ਾਨ, ਆ ਖੜੇ ਨਿਸ਼ਾਨ, ਇਹ ਤਾਂ ਲਾਏ ਆਹ ਨਿਸ਼ਾਨ।
ਹੋ ਇਸ ਤੋਂ ਇਲਾਵਾ ਕੋਈ ਹੋਰ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਕੋਈ ਨਹੀਂ ਹੋਇਆ।
ਠੀਕ ਹੈ ਜੀ, ਓਕੇ। ਦੋਸਤੋ, ਦੇਖ ਸਕਦੇ ਹੋ, ਇਹ ਕਿਹਨਾਂ ਦਾ ਘਰ ਹੈ ਜੀ? ਕੀ ਨਾਂ ਹੈ?
ਇਹ ਰੇਸ਼ਮ ਸਿੰਘ ਦਾ ਘਰ।
ਆਹ ਰੇਸ਼ਮ ਸਿੰਘ ਦਾ ਘਰ ਹੈ ਜੀ। ਇੱਧਰ ਵੀ ਕਾਫੀ ਇੱਟਾਂ ਰੋੜੇ ਖਿਲਰੇ ਹੋਏ ਆ, ਦੇਖ ਸਕਦੇ ਹੋ।
ਇੱਧਰ ਵੀ ਕਾਫੀ।
ਆ ਵੇਖਾਂ ਪੌੜੀ ਲਾ ਤੇ ਪਿਆ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਅਸੀਂ ਆਨੇ ਵੀ ਆਦਾ ਕਹਿਣਾ ਚਾਹੁੰਦੇ ਵੀ ਸਾਡਾ ਨਿਆਂ ਹੋਵੇ। ਜਿਹੜੇ ਮੇਰੇ ਪੁੱਤਰ ਨੂੰ ਇਹਨਾਂ ਚਿਰ ਕੰਨੀ ਕੁੱਟੀ ਰੱਖੀ ਨੇ ਤੇ ਉੱਤੇ ਕੋਠੇ ਤੇ ਢਾਈ ਰੱਖਾ ਨੇ। ਮੈਂ ਤਾਂ ਮਸੇ ਛਡਾਇਆ, ਮੈਂ ਛਡਾਵਣਾ ਤੇ ਮੇਰਾ ਫੇਰ ਕੁੱਟ ਦਿੱਤਾ ਨੇ। ਆ ਮੇਰੇ ਬੁੱਲ ਤੇ ਲੱਗੀ ਸੱਟ, ਆ ਨੱਕ ਤੇ, ਆ ਪੁਟਪੁੜੀ ਤੇ, ਮੇਰਾ ਕੰਡ ਨਹੀਂ ਚਾਹੁੰਦੀ, ਲੱਤ ਤੇ ਮਾਰਾ ਨੇ। ਮੈਂ ਛਡਾਉਂਦੀ ਸੀ, ਹੱਥ ਬੰਦੀ।
ਕੀ ਕਾਰਨ, ਕੀ ਲੜਾਈ ਕਾਹਤੋਂ ਹੋਈ ਹੈ?
ਕਾਰਨ ਕੁਛ ਵੀ ਨਹੀਂ, ਘਰੇ ਜਵਾਕਾਂ ਨਾਲ ਲੜਦੇ ਪਏ ਸੀ। ਇਹਨੇ ਰੰਨ ਦੀ ਗਾਲ ਕੱਢੀ ਏ ਕੇਰੀ ਨੇ। ਇਹਨੇ ਰੰਨ ਦੀ ਗਾਲ ਕੱਢ ਦਿੱਤੀ। ਇਹਨੂੰ ਮੈਂ ਆਖਿਆ ਤੂੰ ਚੁੱਪ ਕਰ ਜਾ, ਤੁਸੀਂ ਨਾ ਲੜੋ। ਫਿਰ ਉਹਨੇ ਪੌੜੀ ਛੇਤੀ ਨਾਲ ਲਾ ਦਿੱਤੀ। ਆਓ ਪਰੋਂ ਸਾਡੇ ਕੋਠੇ ਨੂੰ ਉੱਤੇ ਆ ਗਏ ਸਾਡੇ ਕੋਠੇ ਦੇ। ਇਹ ਵੀ ਇਹਨੂੰ ਅੰਦਰ ਅਸੀਂ ਤਾੜੀ ਰੱਖਾ ਹੈ। ਫਿਰ ਅਸੀਂ ਛੱਡ ਦਿੱਤਾ, ਅਸੀਂ ਆ ਚੱਲ ਬਈ। ਵੇਖ ਲਓ ਉੱਤੇ ਤਿੰਨੇ ਭਰਾ ਚਾਰੇ ਇਹ ਉੱਤੇ ਤੋਂ ਪਰ ਇੱਟਾਂ ਮਾਰੀ ਆਏ ਨੇ ਪਹਿਲਾਂ ਘਰ। ਇਹ ਆ ਪਿੱਛੇ ਖਿਲਾਰੀਆਂ ਨੇ ਇੱਟਾਂ ਇਹਨਾਂ। ਇਹਦਾ ਜਵਾਈ ਆਇਆ ਸਾਡੀ ਤੇ ਕੰਧ ਪਾਟ ਪਾਟ ਤੇ ਹੱਟੀ ਆਇਆ। ਹਾਂ।
ਠੀਕ ਹੈ।